ਸਸਿਕਾ ਜੀ ਤੁਸੀਂ ਦੇਖ ਰਹੇ ਹੋ ਖਬਰ ਪੰਜਾਬ ਦੀ ਤੇ ਮੈਂ ਬਠਿੰਡਾ ਤੋਂ ਦਸਕਰਨ ਸਿੰਘ ਆਮ ਆਦਮੀ ਪਾਰਟੀ ਵੱਲੋਂ ਜੋ ਵੱਡੇ ਵੱਡੇ ਵਾਅਦੇ ਕਰਕੇ ਚੋਣਾਂ ਜਿੱਤੀਆਂ ਗਈਆਂ ਸਨ ਉਹਨਾਂ ਦੇ ਹੁਣ ਕਿਤਨਾ ਕਿਤੇ ਪਰਤਾਂ ਖੁੱਲਦੀਆਂ ਨਜ਼ਰ ਆ ਰਹੀਆਂ ਨੇ ਕੀ ਕਾਰਨ ਹੈ ਕਿ ਇਸ ਤੋਂ ਪਹਿਲਾਂ ਭਾਵੇਂ ਇਹਨਾਂ ਦੇ ਵਿਧਾਇਕਾਂ ਦੇ ਉੱਤੇ ਇਹਨਾਂ ਦੀ ਮੰਤਰੀਆਂ ਦੇ ਉੱਤੇ ਰਿਸ਼ਵਤ ਖੋਰੀ ਦੇ ਵੱਡੇ ਵੱਡੇ ਇਲਜ਼ਾਮ ਲੱਗ ਚੁੱਕੇ ਹਨ ਤੇ ਉਸ ਨੂੰ ਲੈ ਕੇ ਹੁਣ ਜੇ ਆਪਾਂ ਗੱਲ ਕਰੀਏ ਤਾਂ ਬਠਿੰਡਾ ਦੇ ਵਿੱਚ ਵੀ ਇੱਕ ਜੰਗਲਾਤ ਵਿਭਾਗ ਦੇ ਜਿਹੜੇ ਚੇਅਰਮੈਨ ਰਕੇਸ਼ਪੂਰੀ ਉਹਨਾਂ ਦੇ ਵੀ ਇੱਕ ਰਿਸ਼ਵਤ ਲੈਣ ਦੇ ਵੱਡੇ ਇਲਜ਼ਾਮ ਲੱਗੇ ਹਨ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਉਸੇ ਦੇ ਸਬੰਧ ਦੇ ਵਿੱਚ ਇੱਕ ਮਹਿਲਾ ਇੱਥੇ ਆਗੂ ਹੈ ਇੱਥੇ ਮਹਿਲਾ ਵਿੰਗ ਦੀ ਪ੍ਰਧਾਨ ਹੈ ਉਸਤੇ ਵੀ ਇਸ ਆਪਣੇ ਦੇ ਸ਼ਿਭਤ ਨੂੰ ਲੈ ਕੇ ਵੱਡੇ ਉਸਤੇ ਵੀ ਇਲਜ਼ਾਮ ਲੱਗੇ ਹਨ ਦੱਸਦੀ ਹੈ ਕਿ ਜਦ ਸਾਡੇ ਵੱਲੋਂ ਉਹਨਾਂ ਨਾਲ ਫੋਨ ਤੇ ਗਲਬਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਫੋਨ ਚੱਕਣਾ ਵੀ ਸਾਡਾ ਮੁਨਾਸਬ ਨਹੀਂ ਸਮਝਿਆ ਅਸੀਂ ਤੁਹਾਨੂੰ ਉਹਨਾਂ ਦੀ ਆਰਗੂ ਆਰਗੂ ਵੀ ਦਿਖਾਵਾਂਗੇ ਤੇ ਕੀ ਮਾਮਲਾ ਸੀ ਕਿਸ ਤਰ੍ਹਾਂ ਇਹ ਜਿਵੇਂ ਆਪਾਂ ਵੀ ਆਪਾਂ ਗੱਲ ਕਰੀਏ ਤਾਂ ਆਮ ਆਦਮੀ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਵਿੱਚ ਨੌکریاں ਮਿਲਦੀਆਂ ਤੇ ਕਿੰਨੀ ਉਹਨਾਂ ਤੋਂ ਹਿੱਸਾ ਪਤੀ ਲਈ ਜਾਂਦੀ ਹੈ ਇਹ ਸਾਰਾ ਮਾਮਲਾ ਵੀ ਤੁਹਾਨੂੰ ਸੁਣਾਵਾਂਗੇ ਆ ਤੁਹਾਨੂੰ ਸੁਣਾਉਨੇ ਆ ਜੋ ਅੱਜ ਇਹ ਸਾਰਾ ਮਾਮਲਾ ਇੱਥੇ ਹੋਇਆ ਪ੍ਰੈਸ ਕਾਨਫਰੰਸ ਦੇ ਵਿੱਚ ਹੋਇਆ जिस व्यक्ति नशिश कर रहे हो इस वे तीन तो कॉल लैन लाई असमर्थ है ਯੋਥੋਲੀ ਇਜ਼ ਨੋਟ ਆਨ ਸੂਰੀ ਲੀਫ ਜੋਇ ਮੇਡਾ ਹਾਂਜੀ ਮੈਂ ਸੁਖਜਿੰਦਰ ਰਮਾਣਾ ਜੀ ਬਠਿੰਡਾ ਦੇ ਆਤੀ ਤੋਂ ਆਮ ਆਦਮੀ ਪਾਰਟੀ ਤੋਂ ਜੀ ਤੇ ਸਭ ਤੋਂ ਪਹਿਲਾਂ ਤਾਂ ਮੈਂ ਲੋਕਤੰਤਰ ਦੇ ਚੌਥੇ ਥੰਮ ਸਾਡੇ ਪ੍ਰੈਸ ਤੋਂ ਪਹੁੰਚੇ ਹੋਏ ਸਾਰੇ ਸਤਕਾਰਯੋਗ ਪੱਤਰਕਾਰ ਸਹਿਬਾਨਾਂ ਦਾ ਧੰਨਵਾਦ ਕਰਦਾ ਤੇ ਇੱਥੇ ਸਵਾਗਤ ਕਰਦਾ ਹਾਂ ਤੁਸੀਂ ਸਾਡੇ ਸੱਦੇ ਤੇ ਇੱਥੇ ਪਹੁੰਚੇ ਹੋ ਤੁਹਾਡਾ ਮੈਂ ਦਿਲ ਤੋਂ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ ਸੋ ਅੱਜ ਕਿਉਂਕਿ ਅਸੀਂ ਆਮ ਆਦਮੀ ਪਾਰਟੀ ਦੇ ਸਾਰੇ ਵਲੰਟੀਅਰਾਂ ਹਾਂ ਜੀ ਜਿੰਨੇ ਵੀ ਸਾਥੀ ਬੈਠੇ ਐ ਤੇ ਆਮ ਆਦਮੀ ਪਾਰਟੀ ਦਾ ਜਿਹੜਾ ਸਾਡਾ ਪਾਰਟੀ ਬਣੀ ਐ ਉਹ ਇੱਕ ਕ੍ਰਪਸ਼ਨ ਦੇ ਖਿਲਾਫ ਜਿਹੜਾ ਸਾਡਾ ਮੇਨ ਪੁਆਇੰਟ ਹੈ ਕਿ ਕ੍ਰਪਸ਼ਨ ਦੇ ਖਿਲਾਫ ਜਿਹੜੀ ਸਾਡੀ ਲੜਾਈ ਸੋ ਉੱਥੋਂ ਹੀ ਹੋਣੀ ਚਾਹੀਏ ਪਾਰਟੀ ਸੋ ਅੱਜ ਵੀ ਜਿਹੜਾ ਮਸਲਾ ਸਾਡਾ ਉਹ ਕ੍ਰਪਸ਼ਨ ਦੇ ਖਿਲਾਫ ਹੈ ਤੇ ਉਹ ਮਸਲਾ ਬੇਸ਼ੱਕ ਇੰਟਰਨਲ ਹੈ ਪਾਰਟੀ ਦਾ ਮਸਲਾ ਹੈ ਜੀ ਪਾਰਟੀ ਦੇ ਇੱਕ ਵੱਡੇ ਆਗੂ ਤੇ ਇਲਜ਼ਾਮ ਲੱਗੇ ਨੇ ਪਿਛਲੇ ਦਿਨੀ ਅਸੀਂ ਉਸ ਨਾਲ ਸੰਬੰਧਤ ਤੇ ਉਹ ਜਿਹੜੇ ਇਲਜ਼ਾਮ ਲਾਉਣ ਵਾਲੇ ਪੀੜਤ ਵਿਅਕਤੀ ਨੇ ਸਾਡੇ ਨਾਲ ਹੀ ਬੈਠੇ ਨੇ ਬਾਈ ਜੀ ਤੇ ਉਹਨਾਂ ਨੂੰ ਲੈ ਕੇ ਅਸੀਂ ਇਹ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਸੋ ਮੈਂ ਇਹ ਸਾਰੇ ਸਾਡੇ ਪੰਜਾਬ ਦੇ ਲੋਕਾਂ ਨੂੰ ਸਾਡੇ ਆਮ ਆਦਮੀ ਪਾਰਟੀ ਦੇ ਲੀਡਰਸ਼ਿਪ ਨੂੰ ਸਭ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਕਿ ਸਾਡੀ ਇਸ ਆਵਾਜ਼ ਨੂੰ ਧਿਆਨ ਨਾਲ ਸੁਣਿਆ ਜਾਵੇ ਤੇ ਸਾਡੇ ਜਿਹੜੀਆਂ ਅਸੀਂ ਬੇਨਤੀਆਂ ਕਰਾਂਗੇ ਇਹਨਾਂ ਤੇ ਅਮਲ ਕੀਤਾ ਜਾਵੇ ਤੇ ਕਾਰਵਾਈ ਕੀਤੀ ਜਾਵੇ ਸੋ ਮੈਂ ਹੁਣ ਬੇਨਤੀ ਕਰਦਾ ਬਈ ਜਤਿੰਦਰ ਸਿੰਘ ਸੋਲ ਕਿ ਉਹ ਆਪਣਾ ਜਿਹੜਾ ਪੱਖ ਹੈ ਉਹ ਰੱਖਣ ਕਿਉਂਕਿ ਇਹਨਾਂ ਨੇ ਪਿਛਲੇ ਕੱਲ ਵੀ ਬਿੱਤੇ ਵੀਡੀਓ ਇਹਨਾਂ ਦੀ ਵਾਇਰਲ ਹੋਈ ਹੈ ਸੋ ਇਹ ਆਪਣੀ ਗੱਲ ਰੱਖਣਗੇ ਜੀ ਹਾਂਜੀ ਹਾਂਜੀ ਬ੍ਰਦਰ ਕੀ ਨਾਮ ਹੈ ਤੁਹਾਡਾ ਹਾਂਜੀ ਨਾਮ ਮੇਰਾ ਦਿਤੇਂਦਰ ਸਿੰਘ ਹੈ ਜੀ ਤੇ ਕੀ ਨਾਮ ਹੈ ਜੀ ਹਾਂਜੀ ਨਾਮ ਮੇਰਾ ਜਤਿੰਦਰ ਸਿੰਘ ਹੈ ਜੀ ਕਿਹੜਾ ਪਿੰਡ ਕਿਹੜਾ ਆ ਪਿੰਡ ਫਿਰ ਆ ਭਗਵਾਨਗੜ੍ਹ ਜਿਲ੍ਹਾ ਪਟਿਆਲਾ ਜੀ ਜੀ ਤੁਸੀਂ ਇੱਕ ਦੋਸ਼ ਲਾਏ ਨੇ ਰਿਸ਼ਵਤ ਨੂੰ ਲੈ ਕੇ ਕੀ ਆ ਪੂਰਾ ਮਾਮਲਾ ਇਹ ਪੂਰਾ ਮਾਮਲਾ ਇਹ ਹੈ ਵੀ ਆਪਣੇ ਜਿਹੜੇ ਚੇਅਰਮੈਨ ਆਪਣੇ ਜਿਹੜਾ ਫੋਰੈਸਟ ਕਾਰਪੋਰੇਸ਼ਨ ਪੰਜਾਬ ਦੇ ਅਰਕੇਸ਼ ਪੁਰੀ ਉਹਨਾਂ ਨੇ ਮਤਲਬ ਵੀ ਆਪਣੇ ਪਿਛਲੇ ਦਿਨ ਹੀ ਆਪਣੇ 24 25 ਚਲਾਈ ਉਹ ਮੇਰੀ ਫੋਰੈਸਟ ਕਾਰਪੋਰੇਸ਼ਨ ਦੇ ਵਿੱਚ ਮੇਰੀ ਆਪਣੇ ਆਪਣੇ ਤੌਰ ਤੇ ਜਿਹੜੀ ਡਰਾਈਵਰ ਦੀ ਮੇਰੀ ਚਲਾਨੀ ਹੋਈ ਸੀ ਉਸ ਤੋਂ ਬਾਅਦ ਜਦੋਂ ਮੇਰੀ ਵੀ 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 ਇਹ ਗੱਲੋ ਚਲਾਈਨਗ ਹੋਣ ਤੋਂ ਬਾਅਦ ਇਹਨਾਂ ਨੇ ਮੈਨੂੰ ਮੇਰੀ ਸੈਲਰੀ ਔਨ ਉਹ ਹੀ ਪਹਿਲਾ 20 ਬੱਚੇ ਦਿਨ ਪਹਿਲਾਂ ਇਹਨਾਂ ਨੇ ਇਹਨਾਂ ਨੇ ਮੈਨੂੰ ਆਪਣੇ ਜਿਹੜਾ ਜਿਹੜਾ 메ਨ ਦਫਤਰ ਹੈ ਬਠਿੰਡੇ ਦੇ ਵਿੱਚ ਉੱਥੇ ਇਹਨਾਂ ਨੇ ਬੁਲਾ ਕੇ ਮੈਨੂੰ ਕਿ ਇਹਨਾਂ ਦੇ ਨਾਲ ਆਪਣੇ ਮਹਿਲਾ ਵਿੰਗ ਦੀ ਜ਼ਿਲ੍ਹਾ ਪ੍ਰਧਾਨ ਹੈ ਆਪਣੇ ਨਾਮ ਨਾਮ ਮੋਦਸ ਤਕਵੀਰ कौर ਜੀ ਹੈ। ਕਿ ਉਹਨਾਂ ਨੇ ਮੈਨੂੰ ਉੱਥੇ ਦਫਤਰ ਦੇ ਵਿੱਚ ਬੁਲਾਇਆ। ਉੱਥੇ ਉਹਨਾਂ ਨੇ ਬੈਠ ਕੇ ਮੈਨੂੰ ਕਿਹਾ ਵੀ ਅਸੀਂ ਤੇਰੀ ਨੌਕਰੀ ਦੇ ਵਿੱਚ ਅਸੀਂ ਤੇਰੀ ਸਿਫਾਰਿਸ਼ ਕੀਤੀ ਹੈ ਕਿ ਤੈਨੂੰ ਅਸੀਂ ਨੌਕਰੀ ਤੇ ਲਵਾਇਆਗਾ ਤੇ ਤੈਨੂੰ ਹੁਣ ਸਾਨੂੰ ਜਿਹੜਾ ਮੰਥਲੀ ਹੈਗਾ ਜਿਹੜਾ ਸਤਵੀਰ ਕੌਰ ਨੂੰ ਕਿ ਤੈਨੂੰ ਮੰਥਲੀ ਤੈਨੂੰ 8500 ਰੁਪਏ ਤੈਨੂੰ ਦੇਣਾ ਪਿਆਗਾ। ਉਹ ਵੀ ਜਿਹੜਾ ਬਣਦਾ ਹਿੱਸਾ ਤੈਨੂੰ ਉਹਨੂੰ ਦੇਣਾ ਕਰੂਗਾ ਇਸ ਚੀਜ਼ ਦਾ ਮੰਗਿਆ ਤੁਹਾਡੇ ਤੋਂ ਹਾਂਜੀ ਇਸ ਚੀਜ਼ ਦਾ ਮੰਗਿਆ 8500 ਰੁਪਏ ਜਿਹੜਾ ਤੁਹਾਨੂੰ ਮੰਗਿਆ ਉਹਨਾਂ ਦੇ ਵੈਸੀ ਵਿੱਚ ਸਪਾਰਸ਼ ਦਾ ਹਾਂਜੀ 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 ਸਪਾਰਸ਼ ਲਾਉਗੀ ਤੈਨੂੰ 8500 ਰੁਪਏ ਤੈਨੂੰ ਜਿਹੜਾ ਹਰ ਮਹੀਨੇ ਆਪਣੀ ਤਨਖਾਹ ਹਾਂਜੀ ਹਾਂਜੀ ਆਪਣੀ ਤਨਖਾਹ ਦੇ ਵਿੱਚੋਂ ਤੈਨੂੰ ਦੇਣਾ ਪਿਆ ਕਰ ਸੈਲਰੀ ਕਿ ਨਹੀਂ ਸੀ ਬ੍ਰਦਰ ਬੱਸ ਸੈਲਰੀ ਮੇਰੀ ਸੀ ਕਿ 22000 ਸੀ 22365 ਇਨ ਅਕਾਊਂਟ ਆਉਂਦੀ ਸੀ ਜੀ ਗਵਰਨਮੈਂਟ ਵੱਲੋਂ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਮਨ ਲਓ ਉੱਥੇ ਉਹਨਾਂ ਨੂੰ ਮੈਂ ਮੈਂ ਉਹਨੂੰ ਕਿਹਾ ਵੀ ਮੈਂ ਇਹ ਨਹੀਂ ਤੁਹਾਨੂੰ ਮੈਂ ਦੇ ਨਹੀਂ ਸਕਦਾ ਜਿਹੜੀ ਮੇਰੀ ਵਹਿੰਟ ਦੀ ਕਮਾਈ ਹੈ ਮੈਂ ਤੁਹਾਨੂੰ ਤੁਹਾਨੂੰ ਮੈਂ ਹਿੱਸਾ ਉਹਦੇ ਵਿੱਚੋਂ ਮਸੂਮ ਨਹੀਂ ਦੇ ਸਕਦਾ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਤੂੰ ਇਹ ਆਪ ਦਾ ਜਿਹੜਾ ਹੈਗਾ ਆਪਣਾ ਆਪਣੇ ਜਿਹੜਾ ਹੈਗਾ ਆਪਣਾ ਫੈਸਲਾ ਲੈਣ ਤੋਂ ਪਹਿਲਾਂ ਕਿ ਤੂੰ ਇਹ ਸਵਿਟਲਾ ਅਗਰ ਤੂੰ ਸਾਨੂੰ 85 ਰੁਪਏ ਹਿੱਸਾ ਤੂੰ ਸਾਨੂੰ ਨਹੀਂ ਦੇਵੇਂਗਾ ਤਾਂ ਤੈਨੂੰ ਮੈਂ ਨੌਕਰੀ ਤੋਂ ਮੈਂ ਤੈਨੂੰ ਖਾਰਜ ਕਰਵਾ ਦੇਵਾਂਗਾ ਤੇ ਜੇ ਮੈਂ ਨੌਕਰੀ ਤੇ ਰਖਵਾਉਣ ਜਾਣਦਾ ਹੈ ਤਾਂ ਮੈਂ ਨੌਕਰੀ ਤੇ ਕਢਵਾਉਣ ਵੀ ਜਾਂਦਾ ਮੇਰੇ ਕੋਲ ਇਨੀ ਪਾਵਰ ਹੈਗੀ ਆ ਉਸ ਤੋਂ ਬਾਅਦ ਉਸ ਤੋਂ ਬਾਅਦ ਉਹਨਾਂ ਨੇ ਮੇਰੇ ਮਾਤਾ ਪਿਤਾ ਨਾਲ ਗੱਲਬਾਤ ਕਰਨ ਵਾਸਤੇ ਵੀ ਕਿਹਾ ਮੈਂ ਉਸ ਤੋਂ ਬਾਅਦ ਮੈਂ ਘਰ ਆ ਕੇ ਆਪਣੇ ਮਾਤਾ ਪਿਤਾ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਇਸ ਫੈਸਲੇ ਤੇ ਜਿਹੜਾ ਉਹਨਾਂ ਨੇ ਮੈਥੋਂ ਮੰਗ ਕੀਤੀ ਸੀ 8500 ਦੀ ਉਹਨਾਂ ਨੇ ਵੀ ਕਿਹਾ ਵੀ ਆਪਾਂ ਇਹਨਾਂ ਨੂੰ ਇੰਨੇ ਪੈਸੇ ਆਪਾਂ ਆਪਾਂ ਇਹਨਾਂ ਨੂੰ ਨਹੀਂ ਦੇ ਸਕਦੇ ਉਸ ਤੋਂ ਬਾਅਦ ਸਾਡੀ ਵੀ ਮਤਲਬ ਗੱਲਬਾਤ ਚੱਲਦੀ ਰਹੀ ਚੱਲਦੀ ਰਹੀ ਉਸ ਤੋਂ ਬਾਅਦ ਸੈਲਰੀ ਆਉਣ ਤੇ ਮੈਨੂੰ ਚੇਅਰਮੈਨ ਰਕੇਸ਼ਪੁਰੀ ਨੇ ਦਫ਼ਤਰ ਦੇ ਵਿੱਚ ਬੁਲਾ ਕੇ ਮੈਨੂੰ ਪ੍ਰੈਸ਼ਰਾਈਜ਼ ਕੀਤਾ ਮੈਨੂੰ ਡਰਾਇਆ ਧਮਕਾਇ ਉਹ ਕਹਦੇ ਵੀ ਤੇਰੀ ਸੈਲਰੀ ਆ ਗਈ ਜੇ ਤੂੰ ਸਾਨੂੰ ਸੈਲਰੀ ਦੇ ਵਿੱਚੋਂ ਹਿੱਸਾ ਦੇਣਾ ਤਾਂ ਠੀਕ ਹੈ ਜੇ ਤੂੰ ਨਹੀਂ ਦੇਣਾ ਤਾਂ ਮੈਂ ਤੈਨੂੰ ਅੱਜ ਹੀ ਮੈਂ ਸਾਨੂੰ 9 9 9 ਵੀ ਕੋਰਤਾਸਤ ਕਰਵਾ ਦੇਵਾਂ ਠੀਕ ਹੈ ਉਸ ਤੋਂ ਬਾਅਦ ਮੈਨੂੰ ਡਰਾਇਆ ਝੰਕਾਇਆ ਉਸ ਤੋਂ ਬਾਅਦ ਮੈਂ ਆਪਣੇ ਘਰੇ ਗੱਲਬਾਤ ਕਰਕੇ ਇਹਨਾਂ ਤੇ ਮੈਂ ਜਿਹੜੀ ਹੈਗੀ ਕਾਰਵਾਈ ਅਸੂਬ ਜਿਹੜਾ ਕਰਾਉਣ ਦਾ ਫਿਰ ਸੋਚਿਆ ਉਸ ਤੋਂ ਬਾਅਦ ਇਹਨਾਂ ਨੇ ਜਦੋਂ ਮੈਨੂੰ ਡਰਾਇਆ ਝੰਕਾਇਆ ਉਸ ਤੋਂ ਬਾਅਦ ਇਹਨਾਂ ਨੇ ਮੈਥੋਂ ਬਤੌਰ 17000 2 ਮਹੀਨਿਆਂ ਦੀ ਸੈਲਰੀ ਬਣਦੀ ਸੀ 2 ਮਹੀਨ ਦਾ ਹਿੱਸਾ ਬਣਦਾ ਸੀਗਾ 17000 ਰੁਪਏ 8500 ਆਪਣੇ 5000 ਹਾਉ ਨਾਲ ਇਹਨਾਂ ਨੇ ਮੈਥੋਂ 17000 ਦੀ ਮੰਗ ਕੀਤੀ ਉਸ ਤੋਂ ਬਾਅਦ ਮੈਂ ਇਹਨਾਂ ਨੂੰ 10000 ਰੁਪਏ ਆਲਰੇਡੀ ਇਹਨਾਂ ਨੂੰ ਮੈਂ ਦੇ ਇਹਨਾਂ ਨੂੰ ਮੈਂ ਦੇ ਚੁੱਕਿਆ ਉਹਦੀ ਵੀ ਮੇਰੇ ਕੋਲ ਬਤੌਰ ਉਹਦੀ ਆਪਣੇ ਵੀਡੀਓ ਰਿਕਾਰਡਿੰਗ ਹੈਗੀ ਆ ਮੰਗਦੇ ਦੀ ਵੀ ਹੈਗੀ ਆ ਵੀਡੀਓ ਰਿਕਾਰਡਿੰਗ ਮੇਰੇ ਕੋਲੇ ਠੀਕ ਹੈ 17000 ਦੇਣ ਤੋਂ ਬਾਅਦ 7000 ਰੁਪਏ ਸੀ ਜੋ ਆਪਣਾ ਪੈਂਡਿੰਗ ਰੱਖਿਆ ਸੀ ਉਹ ਅਸੀਂ ਇਸ ਤੇ ਵਿਜੀਲੈਂਸ ਵੱਲੋਂ ਟਰੈਪ ਲਵਾਉਣ ਦੀ ਸਾਧ ਰੱਖਿਆ ਸੀਗਾ ਜਿਹੜੀ ਮੈਂ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਸੀਗੀ ਇਹਨਾਂ ਨੇ ਸ਼ੱਕ ਹੋਣ ਤੇ ਮੇਰਾ ਫੋਨ ਉੱਪਰਲੀ ਜੇਬ ਦੇ ਵਿੱਚੋਂ ਕਢਵਾ ਕੇ نیچے ਪੈਂਟ ਵਾਲੀ ਜੇ ਜੇਬ ਦੇ ਵਿੱਚ ਪਵਾਇਆ ਗਿਆ। ਇਹਨਾਂ ਨੇ ਫੋਨ ਕਿਉਂਕਿ ਉਹਨੂੰ ਸ਼ੱਕ ਸੀ ਵੀ ਕਿਤੇ ਮੇਰੀ ਕੋਈ ਵੀਡੀਓ ਰਿਕਾਰਡਿੰਗ ਨਾ ਕਰ ਲਵੇ। ਠੀਕ ਹੈ ਉਸ ਤੋਂ ਬਾਅਦ ਅਸੀਂ ਵਿਜੀਲੈਂਸ ਦੇੇੇ ਪੇਸ਼ ਹੋਏ ਐ ਤੇ ਉਹਨਾਂ ਨੇ ਕਾਰਵਾਈ ਦਾ ਸਾਨੂੰ ਭਰੋਸਾ ਦਿੱਤਾ ਸੀਗਾ। ਉਸ ਤੋਂ ਬਾਅਦ ਇਹਨਾਂ ਕੋਲੇ ਵੀ ਮਾਲੋ ਐਸੀ ਜਿਹੀ ਗੱਲਬਾਤ ਕਰੀ ਅਸੀਂ ਇਹਨਾਂ ਕੋਲੇ ਗੱਲਬਾਤ ਕਿਸੇ ਦੇ ਥਰੂ ਇਹਨਾਂ ਕੋਲੇ ਪਹੁੰਚ ਗਈ। ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਹੈਗਾ ਮੇਰੇ ਨਾਲ ਆਪਣਾ ਇਹਦਾ ਕੰਟੈਕਟ ਕਰਨਾ ਬੰਦ ਕਰ ਦਿੱਤਾ। ਉਸ ਤੋਂ ਬਾਅਦ ਮੇਰੇ ਮਾਤਾ ਪਿਤਾ ਵੀ ਇਹਨਾਂ ਕੋਲੇ 2-3 ਵਾਰ ਇਹਨਾਂ ਦੇ ਦਫ਼ਤਰ ਦੇ ਵਿੱਚ ਆਏ ਸੀਗੇ ਮਿਲਣ ਕਰਨ ਵਾਸਤੇ ਵੀ ਤੁਸੀਂ ਇਦਾਂ ਨਾ ਕਰੋ ਵੀ ਅਸੀਂ ਇੰਨੇ ਪੈਸੇ ਨਹੀਂ ਦੇ ਸਕਦੇ ਮੇਰੇ ਮਾਤਾ ਪਿਤਾ ਨੂੰ ਵੀ ਇਹਨਾਂ ਨੇ ਬਲਾਲੋ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਇਹਨਾਂ ਨੇ ਬਹੁਤ ਜ਼ਿਆਦਾ ਪ੍ਰੈਸ਼ਰ ਵੀ ਆਪਣਾ ਪਾਇਆ ਤੇ ਜਲੀਲ ਕੀਤਾ ਗਿਆ ਬਹੁਤ ਜ਼ਿਆਦਾ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਜਦੋਂ ਲਾਸਟ ਤੇ ਅਸੀਂ ਇਹ ਕਿਹਾ ਵੀ ਆਪਾਂ ਹੁਣ ਇਹ ਟ੍ਰੈਕ ਲਵਾਉਣ ਦੀ ਕੋਸ਼ਿਸ਼ ਕੀਤੀ ਸੀ ਉਸ ਵਿੱਚ ਮੰਨ ਲਗੀ ਗੱਲ ਤੁਹਾਨੂੰ ਦੇ ਦਿਆ ਕਰਾਂਗੇ 800-1000 ਕਿਉਂਕਿ ਉਹ ਅਸੀਂ ਕਾਰਵਾਈ ਵੀ ਮੰਨ ਲਓ ਇਥੇ ਆਪਣੀ ਜਿਹੜੀ ਕਰਾਉਣ ਲਈ ਅਸੀਂ ਕੀਤਾ ਸੀ ਸਾਰਾ ਕੁਝ ਠੀਕ ਹੈ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਤੁਸੀਂ ਠੀਕ ਹੈ ਤੁਸੀਂ ਜੇ ਤੁਸੀਂ ਦੇ ਦਿਆ ਕਰੋਗੇ 8500 ਰੁਪਿਆ ਤਾਂ ਠੀਕ ਹੈ ਨਹੀਂ ਅਸੀਂ ਜਤਿੰਦਰ ਨੂੰ 30 ਅਕਤੂਬਰ 2023 ਤੱਕ ਦੀ ਨੌਕਰੀ ਤੇ ਰੱਖਾਂਗੇ ਉਸ ਤੋਂ ਬਾਅਦ ਅਸੀਂ ਕੱਢ ਦੇਵਾਂਗੇ ਕਿੰਨੇ ਮਹੀਨੇ ਨੌਕਰੀ ਕੀਤੀ ਤੁਸੀਂ ਨੌਕਰੀ 3.5 ਮਹੀਨੇ ਕੀਤੀ ਇਹ 3.5 ਹਾਂਜੀ ਮੇਰੀ 25 ਜੁਲਾਈ ਨੂੰ ਜੁਆਇਨ ਕੀਤੀ ਸੀਗੀ 30 ਅਕਤੂਬਰ ਤੋਂ ਬਾਅਦ ਇਹਨਾਂ ਨੇ ਮੇਰੀ ਸੈਲਰੀ ਹੋਲਡ ਕਰਵਾ ਕੇ ਮੈਨੂੰ ਟਰਮੀਨੇਟ ਕਰਵਾ ਦਿੱਤਾ ਇਹ ਕਈ ਉਸ ਤੋਂ ਬਾਅਦ ਤੁਸੀਂ ਵਿਜੀਲੈਂਸ ਸ਼ਿਕਾਇਤ ਕੀਤੀ ਹਾਂਜੀ ਸ਼ਿਕਾਇਤ ਪਟੰਡਾ ਵਿਜੀਲੈਂਸ ਨੂੰ ਵੀ ਦਿੱਤੀ ਹੋਈ ਆ ਆਪਣੀ ਸ਼ਿਕਾਇਤ ਜਿਹੜੀ ਆਪਣੇ ਮਹਾਲੀ ਜਿਹੜੀ ਹੈੱਡ ਆਫਿਸ ਦਾ ਆਪਣਾ ਮਹਾਲੀ ਆਪਣਾ ਵਿਜੀਲੈਂਸ ਘਰ ਹਾਂਜੀ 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 ਸੀਐਮ ਹਾਊਸ ਤੱਕ ਵੀ ਅਸੀਂ ਪਹੁੰਚ ਕੀਤੀ ਆ ਅੱਜ ਤੁਸੀਂ ਕੀ ਮੰਗ ਕਰਦੇ ਹੋ ਜਿਹੜੀ ਹੈਗੀ ਹੈ ਤੁਹਾਡੇ ਕੋਲੋਂ ਰੱਖੀ ਗਈ ਮੇਰੀ ਮੰਗ ਮੇਰੀ ਮੰਗ ਇਹ ਆਪਣਾ ਇਹੀ ਆ ਕਿ ਇਹਨਾਂ ਤੇ ਜਿਹੜੀ ਬਣਦੀ ਤੋਂ ਬਣਦੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ ਕਿਉਂਕਿ ਸਾਡੇ ਸਰਦਾਰ ਆਪਣੇ ਦੇ ਦੇ ਮੁੱਖ ਮੰਤਰੀ ਸਰਕਾਰਾ ਆਪਣੇ ਭਗਤ ਸਿੰਘ ਮਾਨ ਆ ਉਹਨਾਂ ਦੀ ਸੋਚ ਦੇ ਮੁਤਾਬਿਕ ਜਿਹੜਾ ਆਪਣਾ ਜਿਹੜੀ ਆਪਣਾ ਜਿਹੜਾ ਰਾਜ ਆ ਉਹ ਆਪਾਂ ਪ੍ਰਸ਼ਤ ਤੋਰ ਅਹਿਦ ਕਰਨਾ ਹੈਗਾ ਉਨ੍ਹਾਂ ਦੀ ਸੋਚ ਅਨੁਸਾਰ ਹੀ ਮੈਂ ਉਨ੍ਹਾਂ ਦੀ ਸੋਚ ਅਨੁਸਾਰ ਹੀ ਚੱਲਿਆ ਹੋਇਆ ਹੈਗਾ ਤੇ ਉਨ੍ਹਾਂ ਤੇ ਵੀ ਮੈਨੂੰ ਮਾਨ ਸਾਹਿਬ ਤੇ ਵੀ ਮੈਨੂੰ ਉਨ੍ਹਾਂ ਤੇ ਵੀ ਮਨੋ ਯਕੀਨ ਹੈ ਕਿ ਉਹ ਮੇਰਾ ਪੱਖ ਸੁਣ ਤੋਂ ਬਾਅਦ ਇਹਨਾਂ ਤੇ ਸਖਤ ਤੋਂ ਸਖਤ ਫੈਸਲਾ ਲੈਣਗੇ ਸ਼ਿਕਾਇਤ ਕਿਹਦੇ ਖਿਲਾਫ ਦਿੱਤੀ ਸੀ ਸ਼ਿਕਾਇਤ ਅਸੀਂ ਅਰਕੇਸ਼ਪੂਰੀ ਦੇ ਖਿਲਾਫ ਅਸੀਂ ਕੌਣ ਨੇ ਹਾਂਜੀ ਕੌਣ ਨੇ ਉਹ ਅਰਕੇਸ਼ਪੂਰੀ ਜਿਹੜੇ ਹੈਗੇ ਆਪਣੇ ਜਗਲਾਤ ਕਾਰਪੋਰੇਸ਼ਨ ਪੰਜਾਬ ਦੇ ਚੇਅਰਮੈਨ ਹੈ ਜੀ ਉਹ ਤੇ ਉਨ੍ਹਾਂ ਦੇ ਨਾਲ ਜਿਹੜੀ ਮਿਲੀ ਹੋਈ ਹੈ ਮਹਿਲਾ ਵਿੰਗ ਦੀ ਆਪਣੇ ਜ਼ਿਲ੍ਹਾ ਪ੍ਰਧਾਨ ਹੈ ਬਠਿੰਡਾ ਤੋਂ ਸੁਕਬੀਰ ਖੌਰ ਸਤੂ ਅੱਛਾ ਜਿੰਨਾ ਗੱਲਾਂ ਤੁਸੀਂ ਦੱਸੀਆਂ ਕਰੋ ਤਰੀਕਾ ਯਾਦ ਹੈ ਕਿੱਥੇ ਕਿੱਥੇ ਹੋਈਆਂ ਕਿੱਥੇ ਬਹੁਤ ਵਸਿਆ ਸਾਰਾ ਹਾਂਜੀ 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 ਉਹ ਮੇਰੇ ਕੋਲ ਆਨ ਰਿਕਾਰਡ ਹੈ ਜੀ ਸਾਰਾ ਕੁਝ ਆਨ ਰਿਕਾਰਡ ਕਿੱਥੇ ਕਿੱਥੇ ਗੱਲਾਂ ਸਾਰੀਆਂ ਜਿਹੜੇ ਜਿਹੜੇ ਮੰਨ ਲਓ ਪੈਸੇ ਲਈ ਆ 10000 ਰੁਪਏ ਲਿਆ ਉਹਨਾਂ ਨੇ ਆਪਣੇ ਜਿਹੜਾ ਬਿਜ਼ੀ ਆਪਣੇ ਟਿੰਗਲਾਦ ਕਾਰਪੋਰੇਸ਼ਨ ਦਾ ਇਹਨਾਂ ਦਾ ਵਨ ਰੇਂਜ ਦਾ ਦਫਤਰ ਹੈ ਬਠਿੰਡਾ ਫਰਸਟ ਐਂਡ ਦੀ ਬੈਕ ਸਾਈਡ ਤੇ ਉੱਥੇ ਦਫਤਰ ਦੇ ਵਿੱਚ ਲਿਆ ਤੇ ਜਿਹੜੀ ਗੱਲਬਾਤ ਹੋਈ ਆ ਆਨ ਰਿਕਾਰਡਿੰਗ ਜਿਹੜੀ ਫੋਨ ਤੇ ਗੱਲਬਾਤ ਹੋਈ ਆ ਉਹ ਮੇਰੀ ਮਾਤਾ ਪਿਤਾ ਦੀ ਵੀ ਹੋਈ ਉਹਨਾਂ ਨਾਲ ਜਿਹੜੀ ਤਸਵੀਰ ਕੌਰ ਨਾਲ ਹੋਈ ਆ ਫੋਨ ਕਾਲ ਦੀ ਰਿਕਾਰਡਿੰਗ ਆ ਸਾਡੇ ਕੋਲੇ ਜਿਹੜੀ ਤਸਵੀਰ ਕੌਰ ਉਹਦੇ ਵਿੱਚ ਮੰਨ ਵੀ ਰਹੀ ਹੈ ਵੀ ਅਸੀਂ ਇਹਦੇ ਨਾਲ 85 ਤੋਂ ਗੱਲ ਕੀਤੀ ਆ ਔਰ ਪਤਾ ਕੀ ਰੋੜਾ ਦੇ ਵਿੱਚ ਹਾਂਜੀ ਇਹ ਤੌਰ ਤੇ ਉਹਦਾ ਕੀ ਰੋੜਾ ਦੇ ਵਿੱਚ ਉਹਦਾ ਇਹਨਾਂ ਨਾਲ ਹੈਗਾ ਜਿਹੜਾ ਆਪਣੇ ਰਕੇਸ਼ਪੁਰੀ ਚੇਅਰਮੈਨ ਹੈ ਇਹਨਾਂ ਨਾਲ ਮਨ ਲਓ ਬਕਾਇਦਾ ਆਉਂਦੇ ਜਾਂਦੀ ਰਹਿੰਦੀ ਆ ਇਹਨਾਂ ਦਾ ਆਉਣਾ ਜਾਣਾ ਬਹੁਤ ਜ਼ਿਆਦਾ ਆ ਇਹਨਾਂ ਨਾਲ ਵੀ ਮਨ ਲਓ ਨਿੱਜੀ ਤੌਰ ਤੇ ਇਹਨਾਂ ਨਾਲ ਇਹਨਾਂ ਦੇ ਨਾਲ ਹੀ ਰਹਿੰਦੀ ਇਹਨਾਂ ਦੇ ਆਪਣੇ ਜਿਹੜੇ ਸੰਬੰਧ ਦੇ ਵਿੱਚ ਹੀ ਰਹਿੰਦੀ ਆ ਇਹਨਾਂ ਦੀ ਮਿਲੀ ਭਗਤ ਨਾਲ ਹੀ ਸਾਰਾ ਕੁਝ ਜੋ ਜੋ ਵੀ ਹੋਇਆ ਤੁਹਾਨੂੰ ਹੋਰ ਵੀ ਧਿਆਨਸ਼ਾ ਤੁਹਾਡੇ ਤੋਂ ਇਲਾਵਾ ਹੋਰ ਕਿਸੇ ਤੋਂ ਪੈਸੇ ਲੈਣ। ਨਹੀਂ ਹੋਰ ਮੇਰੇ ਧਿਆਨ ਚ ਨਹੀਂ ਜੀ ਬਾਕੀ ਇਹਨਾਂ ਦੇ ਹੋਰ ਮੇਰੇ ਕੋਲੇ ਹੈਗੇ ਇਹਨਾਂ ਦੇ ਵੀ ਉਹ ਕਾਫੀ ਆਪਣੇ ਜਿਹੜੇ ਹੈਗੇ ਇਹਨਾਂ ਦੇ ਜਦੋਂ ਪਰਤੀ ਹੋਈ ਸੀ ਕਿੰਨੇ ਜਾਣੇ ਤੁਸੀਂ ਪਰਤੀ ਹੋਈ ਸੀ ਉਦੋਂ ਓਨਲੀ ਮੈਨੂੰ ਹੀ ਕੀਤਾ ਗਿਆ ਸੀ ਬਟ ਇਹਦੇ ਵਿੱਚ ਇਹਨਾਂ ਨੇ ਆਪ ਦੇ ਜਿਹੜੇ ਜਿਹੜੇ ਵਿਭਾਗਾਂ ਦੇ ਵਿੱਚ ਇੱਕ ਦੋ ਬੰਦੇ ਇਹਨਾਂ ਨੇ ਸੈੱਟ ਕੀਤੇ ਹੋਏ ਜਿੱਥੋਂ ਇਹ ਮਤਲਬ ਵੀ ਉਹਨਾਂ ਦੀ ਸੈਲਰੀ ਇਹ ਲੈ ਰਹੇ ਹਾਂ। ਇੱਕ ਜਿਹੀ ਦੱਸੋ ਜਿਹੜੀ ਗੱਡੀ ਸੀਗੀ ਜਿਹੜੀ ਉਹ ਚਲਾਉਂਦੇ ਸੀਗੇ ਉਹਦੇ ਵਿੱਚ ਬੈਠ ਕੇ ਜਿਵੇਂ ਗੱਡੀ ਉਹ ਮੈਸੇਜ ਵੀ ਹੁੰਦੀ ਸੀ। ਇਹ ਤੇ ਨਿੱਜੀ ਕੰਮ ਲਈ ਵਰਤੀ ਜਾਂਦੀ ਹੈ। ਹਾਂਜੀ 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 ਉਹ ਗੱਡੀ ਇਹਨਾਂ ਦੇ ਨਿੱਜੀ ਕੰਮ ਲਈ ਵਰਤੀ ਜਾਂਦੀ ਸੀ। ਜਿਵੇਂ ਬਾਹਰ ਆਊਟ ਆਫ ਸਟੇਟ ਵੀ ਵਰਤੀ ਜਾਂਦੀ ਸੀ ਤੇ ਆਪਦੇ ਨਿੱਜੀ ਕੰਮ ਲਈ ਵੀ ਵਰਤੀ ਸੀ। ਤੇ ਲੌਗ ਬੁੱਕ ਕਿਵੇਂ ਭਰਦੇ ਸੀ? ਹਾਂਜੀ ਲੌਗ ਬੁੱਕ ਤੇ ਕਿਵੇਂ ਭਰਦੇ ਆਊਟ ਆਫ ਸਟੇਟ ਦੀ ਕਿਵੇਂ ਭਰਦੇ? ਆਊਟ ਆਫ ਸਟੇਟ ਦੀ ਇੱਧਰ ਲਾ ਸ਼ੋ ਕਰਦੇ ਸੀ ਉਹ ਪੰਜਾਬ ਦੇ ਆਪਣਾ ਸ਼ੋ ਕਰਦੇ ਸੀ। ਜਿਹੜੇ ਵੀ ਲੋਕੇਸ਼ਨਾਂ ਸੀ ਉਹ ਆਪਣੇ ਪੰਜਾਬ ਨੂੰ ਸ਼ੋ ਕਰਦੇ ਸੀ। ਲੋਕੇਸ਼ਨਾਂ ਜਿਹੜੀ ਵੀ ਗੱਡੀ ਦੀ ਮੂਵਮੈਂਟ ਹੁੰਦੀ ਸੀ ਉਹ ਚਾਹੇ ਰਾਜਸਥਾਨ ਹੋਵੇ ਚਾਹੇ ਹਰਿਆਣਾ ਹੋਵੇ ਜਿੱਥੇ ਵੀ ਹੋਵੇ ਪਰ ਉਹ ਉਹਦੇ ਵਿੱਚ ਲੌਗ ਬੁੱਕ ਦੇ ਵਿੱਚ ਉਹ ਆਪਣੇ ਜਿਹੜੀ ਪੰਜਾਬ ਦੀ ਹੀ ਸ਼ੋਅ ਕਰਦੇ ਨੇ ਇਹਨੇ ਸਟੇਟਾਂ ਚ ਗਏ ਸੀ ਬਤੌਰ ਇੱਕ ਡਰਾਈਵਰ ਹੋਰ ਵੀ ਹੈਗੇ ਨੇ ਕਿਹੜੇ ਕਿਹੜੀਆਂ ਸਟੇਟਾਂ ਚ ਅਚਨ ਡਰਾਈਵਰ ਨੂੰ ਬਹੁਤ ਕੁਝ ਪਤਾ ਹੁੰਦਾ ਹੁੰਦਾ ਦੀਆਂ ਗੱਲਾਂ ਦਾ ਕਾਰ ਚ ਬੱਠਿਆਂ ਬੜਾ ਕੁਝ ਹੋਰ ਵੀ ਲੈਂਦੇ ਨੇ ਕਰ ਦਿੰਦਿਆਂ ਤੁਸੀਂ ਗੱਲਾਂ ਸੁਣਨੀਆਂ ਹੋਣੀਆਂ ਕੱਲ ਨਾਲ ਨਹੀਂ ਇਦਾਂ ਦਾ ਮੈਂ ਇਦਾਂ ਦਾ ਮੈਂ ਆਪਣਾ ਕਦੇ ਨਹੀਂ ਕੁਝ ਅਨੋਖਾ ਸੁਣਿਆ ਇਹਨਾਂ ਦਾ ਮੈਂ ਗੱਡੀ ਕਿਹੜੀ ਕਿਹੜੀ ਸਟੇਟਾਂ ਦੇ ਵਿੱਚ ਲੈ ਕੇ ਗਏ ਆ ਇਹ ਰਾਜਸਥਾਨ ਹਰਿਆਣਾ ਜੀ ਸਾਰੇ ਕਿਤੇ ਲੈ ਗਏ ਕਿੰਨੇ ਕਿੰਨੇ ਟਾਈਮ ਦੇ ਲਈ ਲੈ ਕੇ ਗਏ ਸੀ ਕੁਈ ਹਫਤਾ 10 ਦਿਨ ਹੈ ਜੀ ਹਫਤਾ 10 ਦਿਨ ਹੈ ਤੇ ਉਹਦਾ ਜਿਹੜਾ ਇਲੈਕਸ਼ਨਾਂ ਦਾ ਇਲੈਕਸ਼ਨਾਂ ਦਾ ਕਰਤੋ ਅੱਛਾ ਇਲੈਕਸ਼ਨਾਂ ਦਾ ਪ੍ਰਚਾਰ ਦੇ ਲਈ ਪ੍ਰਚਾਰ ਦੇ ਤੇ ਉਹਦਾ ਡਾਟਾ ਜਿਹੜਾ ਹੈਗਾ ਵੀ ਇੱਥੇ ਪੰਜਾਬ ਦੇ ਵਿੱਚ ਜੋ ਕਰਦੇ ਸੀ ਹਾਂਜੀ ਪੰਜਾਬ ਦੇ ਵਿੱਚ ਪੰਜਾਬ ਤੁਹਾਨੂੰ ਆਮ ਆਦਮੀ ਪਾਰਟੀ ਦੇ ਵਰਕਰ ਬੈਠੇ ਆਗੇ ਇਹਨਾਂ ਦੀ ਪਾਰਟੀ ਦੇ ਚੇਅਰਮੈਨ ਹੈ ਇਹ ਤੁਹਾਡੇ سپورਟ ਤੇ ਆਏ ਆ ਜਾਂ ਕਿਸ ਤਰ੍ਹਾਂ ਹਾਂਜੀ ਹਾਂਜੀ ਇਹ ਇਹ ਜਿਹੜੇ ਸਾਰੇ ਵੀਰ ਆ ਜਿਹੜੇ ਆਮ ਆਦਮੀ ਪਾਰਟੀ ਦੇ ਮੇਰੇ ਸਾਰੇ ਜੀ ਜਿਨ੍ਹਾਂ ਨੇ ਮੈਨੂੰ ਵੀ ਮਨੋ ਇਹ ਆਪਣੇ ਇਹਨਾਂ ਨੇ ਮੈਨੂੰ ਆਪਾਂ ਮੈਨੂਅਲ ਤੇ ਮੇਰੇ ਪਰਿਵਾਰ ਨੂੰ ਸਭ ਤੋਂ ਸਾਡੀ ਦਿੱਤਾ ਅੱਛਾ ਜੇ ਆਪਾਂ ਜਿਹੜੀ ਇਹਦੀ ਬਣਦੀ ਜਿਹੜੀ ਨੌਕਰੀ ਦੀ ਆ ਤੇ ਜਿਹੜੀ ਸੁਰੱਖਿਆ ਉਹਨੂੰ ਵੀ ਯਕੀਨੀ ਆਪਾਂ ਵੀ ਇਹਨਾਂ ਬਣਾਵਾਂਗੇ ਜਿਹੜੇ ਦੋਸ਼ੀਆ ਤੇ ਜਿਹੜੀ ਬਣਦੀ ਤੋਂ ਬਣਦੀ ਜਿਹੜੀ ਕਾਰਵਾਈ ਆ ਤੁਸੀਂ ਇੰਡਸਟਰੀਟ ਪ੍ਰੈਜ਼ੀਡੈਂਟ ਨਾਲ ਐਸ ਵਰਕਰ ਅਪਰੋਚ ਕੀਤਾ ਬਹੁਤ ਵਧੀਆ ਅਸੀਂ ਅਸਲ ਵਿੱਚ ਇਸ ਮਾਮਲੇ ਦੇ ਹਲੇ ਕਰਨਾ ਜੀ ਸਾਰੇ ਸਾਡੀ ਲੀਡਰਸ਼ਿਪ ਨਾਲ ਤੁਹਾਡਾ ਕੀ ਕਹਿਣਾ ਆ ਮਾਦੀ ਪਾਰਟੀ ਅਸੀਂ ਸਭ ਤੋਂ ਵੱਡਾ ਤਾਂ ਅਸੀਂ ਤਾਂ ਖੜਿਆ ਨਾਲ ਜੀ ਇਹਨਾਂ ਨੂੰ ਪਿਛਲੇ 2-3 ਦਿਨਾਂ ਤੋਂ ਕਾਫੀ ਬੰਦੇ ਜਿਹੜੇ ਚੇਅਰਮੈਨ ਨੇ ਭੇਜ ਰਿਆ ਜਾਂ ਕੁਛ ਨਹੀਂ ਆ ਰਿਹਾ ਅਲੱਗ-ਅਲੱਗ ਸੋਸ ਤੋਂ ਉਹਨਾਂ ਨੂੰ ਧਮਕੀ ਦੇ ਰਹੇ ਇਹਨਾਂ ਦੇ ਪਰਿਵਾਰ ਨੂੰ ਸੋ ਅਸੀਂ ਪਹਿਲਾਂ ਤਾਂ ਉਹਨਾਂ ਨੂੰ ਇੱਕ ਬੇਨਤੀ ਵੀ ਕਰਦੇ ਨਾਲ ਚੇਤਾਵਨੀ ਵੀ ਹੈ ਜੇ ਇਸ ਤੋਂ ਬਾਅਦ ਇਹਨਾਂ ਨੂੰ ਕੋਈ ਧਮਕੀ ਦੇਊਗਾ ਅਸੀਂ ਸ਼ਰਿਆਮ ਬਾਈ ਨੇਮ ਉਹਨਾਂ ਦੇ ਲੈ ਕੇ ਇਥੋਂ ਪ੍ਰੈਸ ਕਾਫੀ ਦੁਬਾਰੇ ਕਰਾਵਾਂਗੇ ਇਹ ਨੰਬਰ ਦੋ ਪ੍ਰਸ਼ਾਸਨ ਨੂੰ ਜਿਹੜਾ ਧਿਆਨ ਚ ਹੈ ਵਿਜੀਲੈਂਸ ਨੂੰ ਸ਼ਿਕਾਇਤ ਗਈ ਵੀ ਹੈ ਤੇ ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਮੈਨੂੰ ਸੁਰੱਖਿਆ ਦਿਓ ਜੀ ਇਹਨਾਂ ਦੇ ਪਰਿਵਾਰ ਨੂੰ ਸੁਰੱਖਿਆ ਦਿਓ ਕਿਉਂਕਿ ਆਲਰੋੜੀ ਇਹ ਸ਼ਿਕਾਇਤ ਕਰ ਚੁੱਕੇ ਆ ਬਹੁਤ ਵੱਡਾ ਇੱਕ ਚੇਅਰਮੈਨ ਦੇ ਪੰਜਾਬ ਲੈਵਲ ਦੇ ਤੇ ਇਲਜ਼ਾਮ ਹੈ ਸੋ ਇਹਨਾਂ ਨੂੰ ਸਭ ਤੋਂ ਪਹਿਲਾਂ ਸੁਰੱਖਿਆ ਜਿਹੜੀ ਬੰਦੀ ਹੈ ਉਹ ਦਿੱਤੀ ਜਾਵੇ ਪ੍ਰੈਸ਼ਰ ਪੈ ਰਿਹਾ ਉਹਨੂੰ ਪ੍ਰੈਸ਼ਰ ਪੈ ਰਹੇ ਨੇ ਧਮਕੀਆਂ ਦੇ ਰਹੇ ਨੇ ਪਰਿਵਾਰ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਉਹਦੇ ਰਿਸ਼ਤੇਦਾਰੀ ਰਾਜਨਾਮਾ ਕਰਨ ਲੱਗਾ ਮੇਰੇ ਤੇ ਵੀ ਮੇਰੇ ਤੇ ਪ੍ਰੈਸ਼ਰ ਪੈ ਰਿਹਾ ਆਪੀ ਪਾਰਟੀ ਦਾ ਵਰਕਰ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸੁਰੱਖਿਅਤ ਹੋ ਗਿਆ ਉਹਨਾਂ ਨੂੰ ਹੀ ਆਪ ਦੀ ਜਾਣ ਦੀ ਮਾਦਦੀ ਜਿਹੜੀ ਹੈ ਸੁਰੱਖਿਆ ਲੈਣ ਦੀ ਲੋੜ ਪਈ ਨਹੀਂ ਐਕਚੁਅਲੀ ਪਤਾ ਕੀ ਹੈ ਸਾਡੇ ਜਿਹੜੇ ਸੀਐਮ ਸਾਹਿਬ ਨੇ ਉਹਨਾਂ ਦੀ ਇਮਾਨਦ ਤੇ ਉਹਨਾਂ ਤੱਕ ਜਦੋਂ ਹੀ ਗੱਲ ਪਹੁੰਚੂਗੀ ਤੇ ਉਹ ਮੈਨੂੰ ਸਾਨੂੰ ਪੂਰਾ ਯਕੀਨ ਆ ਵੀ ਉਹ ਅ ਦੁਜਾ ਕੀ ਸਖਤ ਫੈਸਲਾ ਲੈਣਗੇ ਜਿਸ ਤਰ੍ਹਾਂ ਪਹਿਲਾਂ ਵੀ ਹੋਇਆ ਜੀ ਪਹਿਲਾਂ ਵੀ ਇਲਜ਼ਾਮ ਲੱਗੇ ਮੰਤਰੀਆਂ ਤੇ ਲੱਗੇ ਐਮਐਲਏ ਤੇ ਲੱਗੇ ਨਾਲ ਦੀ ਨਾਲ ਉਹਨਾਂ ਨੇ ਐਕਸ਼ਨ ਕੀਤਾ ਜੀ ਤੇ ਹੁਣ ਵੀ ਉਹ ਐਕਸ਼ਨ ਕਰਨਗੇ ਤਾਂ ਸਾਨੂੰ ਪੂਰਾ ਭਰੋਸਾ ਹੈ ਪਰ ਜਿਹੜੇ ਸਥਾਨਕ ਕੁਛ ਜਿਵੇਂ ਚਮਚੇ ਹੁੰਦੇ ਜੀ ਉਹੋ ਜਿਹੜੇ ਧਮਕੀ ਦੇ ਰਹੇ ਇਹਨਾਂ ਦੇ ਪਰਿਵਾਰ ਨੂੰ ਉਹੋ ਤਰ੍ਹਾਂ ਦੀ ਧਮਕੀ ਆ ਰਹੀ ਹੈ ਧਮਕੀ ਆ ਰਹੀ ਵੀ ਤੂੰ ਆਪ ਦੇ ਵਾਪਸ ਲੈ ਲੈ ਇਲਜ਼ਾਮ ਨਹੀਂ ਤਾਂ ਤੇਰੇ ਨਾਲ ਵੀ ਭੜੀ ਹੋਊਗੀ ਇਹ ਦੱਸਣਗੇ ਆਪ ਵੀ ਦੱਸਣਗੇ ਜੀ ਤੁਹਾਡੇ ਨੁਕਸਾਨ ਹੋਣਗੇ ਤੁਸੀਂ ਆਪ ਦ ਜੋ ਆ ਆਪਣਾ ਵੇਰੇ ਤੇ ਪ੍ਰੈਸ਼ਰ ਪੈ ਰਿਹਾ ਵੀ ਤੂੰ ਜਲਦਾ ਰਾਜੀਨਾਮਾ ਕਰ ਲਾ ਵੀ ਨਹੀਂ ਤੇਰਾ ਅੱਗੇ ਕੋਈ ਨਾ ਕੋਈ ਨੁਕਸਾਨ ਵੀ ਤੇਰਾ ਹੋ ਸਕਦਾ ਨੌਕਰੀ ਖਤ ਹੋ ਸਕਦਾ ਪਰਿਵਾਰ ਖਤ ਹੋ ਸਕਦਾ ਐਸੇ ਸਨੂ ਕੀ ਕੀ ਆਖ ਕੇ ਗਿਆ ਸੀ ਵੀ ਉਹ ਅੱਜ ਪਤਾ ਜਾਂ ਮੈਨਾਂ ਨੂੰ ਕੀ ਕਰੀ ਸੀ ਉਹਨਾਂ ਨੇ ਇਹ ਕਿਹਾ ਸੀ ਵੀ ਤੂੰ ਵੀ ਕਰੀਬ ਆਪਣਾ ਗਰੀਬ ਪਰਿਵਾਰ ਨਾਲ ਆਪਣਾ ਸੰਬੰਧ ਰੱਖਦਾ ਹੈ ਜਿਹੜੀ ਲੇਡੀਜ਼ ਆ ਸੁਦੀਪੁਰ ਉਹ ਵੀ ਨਾਰਮਲ ਪਰਿਵਾਰ ਨਾਲ ਆਪਣੇ ਪਰਿਵਾਰ ਨਾਲ ਸੰਬੰਧ ਰੱਖਦੀ ਸੋ ਸੁਦੀਪੁਰ ਡਰਾਈਵਰ ਕੋ ਨਹੀਂ ਲੱਗ ਜਾਂਦੀ ਇਹਨਾਂ ਨੇ ਹਾਂਜੀ ਤੇ ਵੀਰ ਕੋ ਡਰਾਈਵਰ ਕੋ ਨਹੀਂ ਲੱਗ ਜਿੰਦੇ ਨੂੰ ਪਹਿਲੇ ਉਹ ਵੀ ਲੱਗ ਸਕਦਾ ਹੈ ਅਲਰੇਡੀ ਉਹਨੇ ਮੈਨੂੰ ਇੰਨਾ ਵੀ ਕਿਹਾ ਵੀ ਅਗਰ ਜੇ ਤੂੰ 8500 ਤੋਂ ਸਾਨੂੰ ਨਹੀਂ ਦੇਣਾ ਹਿੱਸਾ ਤਾਂ ਸਾਡੇ ਕੋਲੇ ਹੋਰ ਬਥੇਰੇ ਆ ਜਿਹੜੇ ਸਾਡੀਆਂ ਮਿੰਟਾਂ ਕਰਦੇ ਫਿਰਦੇ ਆ ਤੇ ਸਾਨੂੰ ਤਨਖਾਹ ਦੇ ਵਿੱਚੋਂ 10-10 ਹਜ਼ਾਰ ਰੁਪਏ ਦੇਣ ਨੂੰ ਵੀ ਤਿਆਰ ਡਿਜੀਲੈਂਸ ਨੂੰ ਸ਼ਿਕਾਇਤ ਕੀਤੀ ਨੂੰ ਕਿੰਨਾ ਸਮਾਂ ਹੋ ਗਿਆ ਤੈਨੂੰ ਬੁਲਾਇਆ ਡਿਜੀਲੈਂਸ ਨੂੰ ਸਭ ਤੋਂ ਪਹਿਲਾਂ ਅਸੀਂ ਪਟੰਨਾ ਆਪਣੇ ਐਸਐਸਪੀ ਸਾਹਿਬ ਨੂੰ ਮਿਲੇ ਸੀ ਇਹਨਾਂ ਨੇ ਕਿਹਾ ਸੀ ਅਸੀਂ ਚੀਫ ਡਿਜੀਲੈਂਸ ਤੱਕ ਸੀਨੀਅਰ ਸਾਹਿਬ ਤੱਕ ਗੱਲ ਕਰਕੇ ਪਰਮਿਸ਼ਨ ਲੈ ਕੇ ਉਦੋਂ ਅਸੀਂ ਟਰੈਪ ਲਵਾਉਣਾ ਸੀ ਮੇਰੇ ਇੱਕ ਕਗਨ ਬਰਾਦਰ ਇਹ ਕਿਹਾ ਕਿ ਆਸੀ ਵੀ ਤੁਸੀਂ ਇੱਕ ਵਾਰ ਜਿਹੜਾ ਹੈਗਾ ਇਹ ਪੈਸੇ ਜਿਹੜਾ 7000 ਰੁਪਏ ਬਾਕੀ ਆ ਇਹਨੂੰ ਤੁਸੀਂ ਪੋਸਟਪੋਨ ਕਰੋ ਅਸੀਂ ਡਰਾਫਟ ਲਾਉਣ ਦੀ ਕੋਸ਼ਿਸ਼ ਕਰਾਂਗੇ ਉਸ ਤੋਂ ਬਾਅਦ ਆਪਾਂ ਨੂੰ ਇਹਨਾਂ ਨੇ ਆਪਾਂ ਨੂੰ ਕੋਈ ਉਹ ਹੁਣ ਦਿੱਤਾ ਇਹਨਾਂ ਨੇ ਉਸ ਤੋਂ ਬਾਅਦ ਅਸੀਂ ਆਪਣਾ ਆਪਣੇ ਗਏ ਚੰਡੀਗੜ੍ਹ ਗਏ ਬਹਾਲੀ ਕੇ ਅੱਛਾ ਉਹਨਾਂ ਨੇ ਵੀ ਸਾਨੂੰ ਕਿਹਾ ਕਿ ਤੁਸੀਂ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕਰੋ ਆਪਣੇ ਚੇਅਰਮੈਨ ਨੂੰ ਉਸ ਤੋਂ ਬਾਅਦ ਅਸੀਂ ਡਰਾਫਟ ਕਦੋਂ ਦੀ ਗੱਲ ਹੈ ਅਸੀਂ ਵਿਜੀਲੈਂਸ ਦਫ਼ਤਰ ਅਸੀਂ ਚੰਡੀਗੜ੍ਹ ਦੋ ਤਿੰਨ ਵਾਰ ਜਾਏ ਜੀ ਰੇਕ ਤਰੀਕਾ ਤੁਹਾਨੂੰ ਯਾਦ ਹੋਣੀ ਆ ਤੁਹਾਡੇ ਕਿਉਂਕਿ ਸਮਾਂ ਦਾ ਵੀ ਹੋਊਗਾ ਵੀ 10 ਦਿਨ ਪਹਿਲਾਂ ਗਈ 10 ਦਿਨ ਪਹਿਲਾਂ ਅੱਛਾ ਹਾਂ ਇਥੇ ਜਿਹੜਾ ਬਟਿੰਡਾ ਐਸਐਸਪੀ ਸਾਹਿਬ ਨੂੰ ਅਸੀਂ 30 28 29 ਅਕਤੂਬਰ ਨੂੰ ਮਿਲੀ ਲੱਗਦਾ ਤੁਹਾਨੂੰ ਪ੍ਰੈਸ ਕਾਨਫਰੰਸ ਕਰਨੀ ਪਈ ਆ ਕਿਤੇ ਨਾ ਕਿਤੇ ਥੋੜੀ ਵੈਸੇ ਸੁਣੀ ਜਾਈ ਜਾਣੀ ਚਾਹੀਦੀ ਸੀ ਜਿਵੇਂ ਸਰਕਾਰ ਤੋਂ ਤੁਹਾਨੂੰ ਮੀਡੀਆ ਦੇ ਸਾਹਮਣੇ ਹੋਣਾ ਪਿਆ ਨਹੀਂ ਇਹ ਪਤਾ ਕੀ ਹੈ ਜੀ ਸਾਡੇ ਸੀਐਮ ਸਾਹਿਬ ਨੇ ਵੀ ਕਿਹਾ ਵੀ ਜਦੋਂ ਚਾਹੇ ਆਪਦਾ ਕੋਈ ਘਰ ਦਾ ਚਾਹੇ ਬਾਹਰ ਦਾ ਕਿਸੇ ਨੂੰ ਬਖਸ਼ਣਾ ਨਹੀਂ ਪਰ ਅਸਾ ਕਿਉਂਕਿ ਮੈਂ ਪਹਿਲੇ ਹੀ ਕਹਿਆ ਸੀ ਕਿ ਚੌਥਾ ਪਿੱਲਰ ਹੈ ਡੈਮੋਕ੍ਰੇਸੀ ਦਾ ਸੋ ਡੈਮੋਕ੍ਰੇਸੀ ਦੀ ਲੜਾਈ ਹੈ ਡੈਮੋਕ੍ਰੇਸੀ ਨੂੰ ਬਚਾਉਣ ਦੀ ਲੜਾਈ ਹੈ ਜੇ ਕੋਈ ਡੈਮੋਕ੍ਰੇਸੀ ਦੇ ਵਿੱਚ ਇਹੋ ਜਿਹੇ ਬੰਦੇ ਖਾਸ ਕਰਕੇ ਆਮ ਆਦਮੀ ਪਾਰਟੀ ਚ ਆਉਂਦੇ ਆ ਇਹੋ ਜਿਹੇ ਕ੍ਰਿਮੀਨਲ ਕਰਪਟ ਕਰਪਟ ਬੰਦੇ ਆਉਂਦੇ ਆ ਤਾਂ ਉਹਨਾਂ ਦੇ ਖਿਲਾਫ ਅਸੀਂ ਬਕਾਇਦਾ ਅਸੀਂ ਜਨਤਾ ਨੂੰ ਦੱਸਾਂਗੇ ਪੰਜਾਬ ਦੇ ਲੋਕਾਂ ਦਾ ਵੀ ਹੱਕ ਹੈ ਕਿਉਂਕਿ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਸਰਦਾਰ ਲਈ ਕਿੰਨੇ ਚੱਕਰ ਮਾਰ ਰਹੇ ਆ ਤੁਸੀਂ ਦੱਸ ਰਹੇ ਹੋ ਵੀ ਸਮਾਂ ਵੀ ਹੋ ਗਿਆ ਲੱਗਦਾ ਨਹੀਂ ਨਹੀਂ ਬਿਜੀਲੈਂਸ ਦਾ ਇੱਕ ਪ੍ਰੋਸੈਸ ਹੁੰਦਾ ਜੀ ਇੰਨੀ ਜਲਦੀ ਕਾਰਵਾਈ ਨਹੀਂ ਹੁੰਦੀ ਹੌਲੀ ਹੌਲੀ ਉਹ ਬੁਲਾਉਂਦੇ ਆ ਵਾਰੀ ਵਾਰੀ ਪ੍ਰੂਫ ਲੈਂਦੇ ਆ ਸਾਰੀ ਗੱਲਬਾਤ ਕਿਉਂਕਿ ਉਹਨਾਂ ਨੇ ਇੱਕ ਪੁਖਤਾ ਕਾਰਵਾਈ ਕਰਨੀ ਹੁੰਦੀ ਹੈ ਤਾਂ ਕਿ ਜਿਹੜਾ ਦੋਸ਼ੀ ਆ ਉਹ ਕਾਨੂੰਨ ਦੇ ਚੁੰਗਲ ਤੋਂ ਬਚ ਨਾ ਸਕੇ ਤੋ ਉਸ ਹਸਾਬ ਨਾਲ ਉੱਥੇ ਟਾਈਮ ਲੱਗਦਾ ਪ੍ਰੋਸੈਸ ਹੋਣਾ ਉਹ ਤਾਂ ਕੋਈ ਉਹ ਚੱਲ ਰਿਹਾ ਆਲਰੇਡੀ ਕਾਰਵਾਈ ਦੀ ਵੇਟ ਕਰ ਲਈਦੇ ਪ੍ਰੈਸ ਕਾਨਫਰੰਸ ਨਹੀਂ ਇਹੇ ਧਮਕੀ ਮੇਨ ਜਿਹੜੀ ਧਮਕੀ ਆ ਰਹੀ ਹੈ ਇਹਨਾਂ ਨੂੰ ਪਰਿਵਾਰ ਨੂੰ ਧਮਕੀ ਆ ਰਹੀ ਹੈ ਉਹਦੇ ਵਿਹਾਰ ਤੇ ਅਸੀਂ ਇਹ ਪ੍ਰੈਸ ਕਾਨਫਰੰਸ ਕਰੀਏ ਮਤਲਬ ਵੀ ਪੂਰੀ ਜਿਹੜਾ ਇਹਨਾਂ ਸਟਰੋਂਗ ਹੋ ਗਿਆ ਵੀ ਹੁਣ ਵਰਕਰਾਂ ਨੂੰ ਧਮਕੀ ਦੇਣ ਲੱਗਿਆ ਬਹੁਤ ਜ਼ਿਆਦਾ ਹੀ ਇਹਨਾਂ ਦੇ ਪਰਿਵਾਰ ਤੇ ਨੇ ਤੇ ਮਾਪਿਆਂ ਦਾ ਕੋਈ ਹਾਲ ਹੀ ਨਹੀਂ ਬਹੁਤ ਜ਼ਿਆਦਾ ਪ੍ਰੈਸ਼ਰ ਹੈ ਮੇਰੀ ਮਾਪੇ ਕੋਈ ਤੁਹਾਡੀ ਗੱਲ ਨਹੀਂ ਸੀ ਕਿ ਸੁਣਵਾਈ ਤੁਹਾਡੀ ਹੋ ਨਹੀਂ ਰਹੀ ਥ्रेट ਵੱਖਰੀਆਂ ਆ ਰਹੀਆਂ ਹੈਗੀਆਂ ਰਾਨੀ ਕੀ ਕੀਆ ਵਰਕਰ ਤੇ ਜਿਹੜੇ ਇਹ ਆਪਣਾ ਮੁੰਡਾ ਨੀਤੀ ਦੇ ਇਹੀ ਹੈ ਵੀ ਮੁੰਡਾ ਕਿਉਂਕਿ ਇਹ ਕਿਉਂਕਿ ਇੱਕ ਬਹੁਤ ਪਹੁੰਚ ਵਾਲਾ ਬੰਦਾ ਜੀ ਸਿੱਧੀ ਜੀ ਗੱਲ ਹੈ ਪੰਜਾਬ ਲੈਵਲ ਦਾ ਚੇਅਰਮੈਨ ਹੈ ਔਰ ਸੰਗਠਨ ਦੇ ਵਿੱਚ ਲੋਕ ਸਭਾ ਦਾ ਇੰਚਾਰਜ ਆ ਬਠਿੰਡੇ ਦਾ ਸੰਗਠਨ ਦੇ ਵਿੱਚ ਕਾਫੀ ਪਹੁੰਚ ਹੈ ਸੋ ਸਾਨੂੰ ਲੱਗਦਾ ਹੈ ਕਿ ਪੱਤਰਕਾਰਾਂ ਦੇ ਸਾਡੇ ਭਾਈਚਾਰੇ ਦੇ ਥਰੂ ਸਾਰੇ ਲੋਕਾਂ ਤੱਕ ਇਹ ਆਵਾਜ਼ ਇਹ ਪਹੁੰਚੂਗੀ ਤਾਂ ਜ਼ਰੂਰ ਮਤਲਬ ਕਿ ਫਿਰ ਮਸਲੇ ਦਾ ਹੱਲ ਹੋਊਗਾ ਖਾਸ ਕਰ ਇਹਨਾਂ ਦੀ ਸੁਰੱਖਿਆ ਜਿਹੜੀ ਸਭ ਤੋਂ ਪਹਿਲੀ ਹੈ ਪਹਿਲ ਜਿਹੜੀ ਇਹਨਾਂ ਦੀ ਸੁਰੱਖਿਆ ਨੂੰ ਇਹਨਾਂ ਦੇ ਪ੍ਰਭਾਵ ਦੇ ਸਕਦਾ ਹੈ ਇੱਕ ਆ ਸ਼ਾਰਟ ਲੈ ਲਈ ਜਿਹੜਾ ਡ్రਾਈਵਰ ਦੀ ਜਿਹੜੀ ਤੌਰ ਜਿਹੜੀ ਮੇਰੀ ਜਵਾਬ ਨੂੰ ਆਪਣਾ ਹੋਈ ਸੀ ਪਾਸਪੋਰਟ ਥਰੂ ਹੋਈ ਸੀ ਪੰਜਾਬ ਆਪਾ ਸਰਕਾਰੀ ਕਾਰਪੋਰੇਸ਼ਨ ਉਹ ਆ ਰਹੀ ਉਹ ਥਰੂ ਹੋਈ ਸੀ ਜੀ ਇਹ ਇਹ ਜਿਹੜਾ ਦੋ ਗੱਲਾਂ ਅਸੀਂ ਕਰਨੀਆਂ ਚਾਹਾਂਗੇ ਇੱਕ ਨੇ ਦੇਖੋ ਹਾਂਜੀ ਹਾਂਜੀ ਸਰ ਨਾਮ ਦੱਸ ਦਿਨਾ ਹਾਂਜੀ ਕਿੰਨਾ ਸਰ ਗਜਨ ਸਿੰਘ ਧਮਾਨ ਇਹਦੇ ਚ ਦੋ ਗੱਲਾਂ ਹੈ ਜੀ ਇੱਕ ਤਾਂ ਸਭ ਤੋਂ ਪਹਿਲਾਂ ਤਾਂ ਇਹ ਸਾਡੇ ਬੱਚੇ ਦੀ ਜਿਹੜੀ ਸੁਰੱਖਿਆ ਦਾ ਮਸਲਾ ਹੈ ਕੱਲ ਨੂੰ ਕੋਈ ਨੀਤੀ ਹੁੰਦੀ ਹੈ ਉਹਦੇ ਲਈ ਅਸੀਂ ਸਿੱਧਾ ਰਕੇਸ਼ਪੁਰੀ ਨੂੰ ਜ਼ਿੰਮੇਵਾਰ ਠਹਿਰਾਵਾਂਗੇ ਜੇ ਕੋਈ ਵੀ ਗੱਲ ਇਹਨੂੰ ਹੁੰਦੀ ਹੈ ਤੇ ਕੋਈ ਪਰਚਾ ਹੁੰਦਾ ਜਾਂ ਇਹਦਾ ਕੋਈ ਵੀ ਨੁਕਸਾਨ ਹੁੰਦਾ। ਨੰਬਰ 2 ਸਾਡੀ ਸੀਐਮ ਸਾਹਿਬ ਨੂੰ ਬੇਨਤੀ ਹੈ ਕਿ ਆਮ ਆਦਮੀ ਪਾਰਟੀ ਦਾ ਵਲੰਟੀਅਰ ਤੁਹਾਡੇ ਤੇ ਯਕੀਨ ਕਰਦਾ ਹੈ ਔਰ ਸਾਨੂੰ ਮਾਣ ਵੀ ਹੈ ਇਸ ਗੱਲ ਦਾ ਵੀ ਸਾਡੇ ਮੁੱਖ ਮੰਤਰੀ ਸਦਾਪੂ ਘੰਸਿਕ ਜੀ ਨਾਲ। ਉਹਨਾਂ ਨੂੰ ਸਾਡੀ ਬੇਨਤੀ ਹੈ ਕਿ ਜਿਸ ਤਰ੍ਹਾਂ ਇਹ ਨੌਕਰੀ ਮੁੱਦਾ ਬੱਚਾ ਪਹਿਲਾਂ ਕਰਦਾ ਸੀ ਉਸੇ ਤਰ੍ਹਾਂ ਇਹਦੀ ਜਿਹੜੀ ਨੌਕਰੀ ਹੈ ਉਹ ਬਹਾਲ ਕੀਤੀ ਜਾਵੇ ਦੁਬਾਰਾ। ਇਨੂੰ ਉਸੇ ਤਰ੍ਹਾਂ ਨੌਕਰੀ ਤੇ ਦੁਬਾਰਾ ਰੱਖਿਆ ਜਾਵੇ। ਨੰਬਰ 2 ਇੱਥੇ ਪਹਿਲਾਂ ਵੀ ਜਿਵੇਂ ਪੁਲੀਸ ਸਾਹਿਬ ਦੇ ਕਾਰਨਾਮੇ ਤੁਹਾਨੂੰ ਦੱਸਣ ਲੱਗਿਆ। ਪਹਿਲਾਂ ਇਹਨਾਂ ਨੇ ਇੱਕ ਕਾਲ ਚੁਰਾਣੇ ਦਾ ਮਸਲਾ ਆਇਆ ਸੀ ਅਨੰਦਗੜ੍ਹ ਥਾਣੇ ਦੇ ਵਿੱਚ ਐਫ ਆਈ ਆਰ ਨੰਬਰ ਮੇਗਾ ਚ 35 ਸੀ ਨੰਬਰ 35 ਨੰਬਰ ਐਫ ਆਈ ਆਰ ਹੋਈ ਹੈ। ਉਹਦੇ ਵਿੱਚ ਕਈ ਬੰਦਿਆਂ ਦੇ ਇਸ ਤਰ੍ਹਾਂ ਦੇ ਇਲਜ਼ਾਮ ਲਾਏ ਆ ਜਿਹੜੇ ਤੁਸੀਂ ਆਪਾਂ ਸੋਚ ਨਹੀਂ ਸਕਦੇ। ਇੱਕ ਚਾਚੇ ਦੀ ਕੁੜੀ ਤੋਂ ਆਪਦੇ ਭਰਾ ਤੇ ਸਮਝ ਲੋ ਕਿ 354 ਦਾ ਪਰਚਾ ਦਰਜ ਕਰਾਇਆ ਹੋਇਆ। ਔਰ ਨਾਲ 498 ਲਵਾਈ ਹੈ ਜਿਹੜਾ ਮਸਲਾ ਸਦਵੀਰ ਹਾਂ 454 452 ਘਰੇ ਮਸਲਾ ਜਿਹੜਾ ਉਹ ਸਦਵੀਰ ਕੌਰ ਨਾਲ ਹੈਗਾ ਇਹਨਾਂ ਦੀ ਜ਼ਮੀਨ ਦੀ ਵੰਡ ਦਾ ਆਪਸ ਵਿੱਚ ਮੇਸ਼ੀਕੇ ਦਾ ਉਹ ਸਾਡੇ ਜਿਮੀਦਾਰਾਂ ਨੂੰ ਸਾਰਿਆਂ ਨੂੰ ਪਤਾ ਵੀ ਹੁੰਦੇ ਰਹਿੰਦੇ ਆ ਕਿਸੇ ਦੀ ਵਾਟ ਇਧਰ ਚਲੀ ਗਈ ਕਿਸੇ ਦੀ ਉੱਤਰ ਚਲੀ ਗਈ ਪਰ ਜਿਹੜਾ ਉਹ ਇਹਨਾਂ ਨੇ ਉਸ ਮਸਲੇ ਨੂੰ ਉਹਨਾਂ ਦੇ ਪਰਚਾ ਕਰਾਇਆ ਉਹ ਗਲਤ ਕਰਾਇਆ ਬਿਲਕੁਲ ਉਹਦਾ ਵੀ ਜਾਂਚ ਹੋਣੀ ਚਾਹੀਦੀ ਹੈ ਔਰ ਉਹਨਾਂ ਲੋਕਾਂ ਨੂੰ ਵੀ ਇਨਸਾਫ ਮਿਲਣਾ ਚਾਹੀਦਾ ਉਹ ਛਾਰੇ ਮੇਰੇ ਖਿਆਲ ਚ 8 ਮਹੀਨੇ ਹੋ ਗਏ ਉਸ ਮਸਲੇ 'ਚ ਸਾਰਾ ਪਰਿਵਾਰ ਉੱਜਾਇਆ ਆ ਆਮ ਆਦਮੀ ਪਾਰਟੀ ਜਿਹੜੇ ਆਪਾਂ ਕਹਿ ਜੀਏ ਵਾਅਦਿਆਂ ਨਾਲ ਆਈ ਸੀ ਦਾਅਵਿਆਂ ਨਾਲ ਆਈ ਸੀ ਉਹਨਾਂ ਦੇ ਉੱਪਰ ਹੀ ਜਿਹੜਾ ਹੈਗਾ ਲਗਾਤਾਰ ਸਵਾਲ ਉੱਠ ਰਿਹਾ ਆਮ ਆਦਮੀ ਪਾਰਟੀ ਦੇ ਵਰਕਰ ਨਾਲੋਂ ਅਹੁਦੇਦਾਰ ਨਾਲੋਂ ਤੁਹਾਨੂੰ ਲੱਗਦਾ 24 ਦੇ ਵਿੱਚ ਜਿਹੜੇ ਹਾਲਾਤ ਬਣੇ ਹੋਏ ਆ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਸਵਾਲ ਖੜੇ ਹੋ ਰਹੇ ਆ ਉਹਨਾਂ ਨੂੰ ਵੱਡਾ ਠਕਾ ਲੱਗੂਗਾ ਇਹਦੇ 'ਚ ਦੋ ਗੱਲਾਂ ਜੀ ਸਭ ਤੋਂ ਪਹਿਲਾਂ ਤਾਂ ਇਹ ਗੱਲ ਹੈ ਵੀ ਜੇ ਆਪਾਂ ਕਹਿੰਦੇ ਆ ਨਾ ਵੀ ਆਮ ਆਦਮੀ ਪਾਰਟੀ ਵਿੱਚ ਸਾਰੇ ਬੰਦੇ ਕਰਪਟ ਨਹੀਂ ਹੈਗੇ ਉਸ ਲੋਕ ਹੈਗੇ ਆ ਜਿਹੜੇ ਪਹਿਲਾਂ ਹੀ ਇਸ ਮਨੋਰਥ ਨਾਲ ਆਏ ਸੀ ਕਿ ਅਸੀਂ ਜੇ ਸਰਕਾਰ ਬਣਦੀ ਤਾਂ ਆਹ ਕੁਝ ਕਰਨਾ ਹੈ ਉਹ ਲੋਕਾਂ ਦੇ ਜਿਹੜੀ ਉਹ ਸ਼ਾਂਤੀ ਹੋਈ ਜਾਂਦੀ ਹੈ ਹੌਲੀ ਹੌਲੀ ਤੇ ਮੈਨੂੰ ਇਹ ਲੱਗਦਾ ਵੀ ਅਸੀਂ ਇਸ ਮਸਲੇ 'ਚ ਵੀ ਸਾਡੇ ਸੀਐਮ ਸਾਹਿਬ ਸਾਨੂੰ ਇਨਸਾਫ ਦੇਣਗੇ ਔਰ ਸ਼ਾਂਤੀ ਹੋਊਗੀ ਔਰ ਲੋਕ ਸਭਾ ਜਿੱਤਾਂਗੇ ਇਹ ਕਾਰਵਾਈ ਨਹੀਂ ਹੋਊਗੀ ਫਿਰ ਤਾਂ ਉੱਤੋਂ ਦਾ ਕ腐ਪਸ਼ਨ ਰਹੀਏ ਫਿਰ ਉਹ ਸੀ ਨੀ ਕ腐ਪਸ਼ਨ ਕ腐ਪਸ਼ਨ ਇਹ ਰੂਪ ਪਰ ਇੱਕ ਇੱਕ ਬੰਦੇ ਦੀ ਕ腐ਪਸ਼ਨ ਨੂੰ ਸਰਕਾਰ ਦੀ ਕ腐ਪਸ਼ਨ ਨਹੀਂ ਕਹਿ ਸਕਦੇ ਇਹ ਕਾਰਵਾਈ ਨਹੀਂ ਹੋਊਗੀ ਫਿਰ ਤਾਂ ਸਰਕਾਰ ਦੀ ਰੈਲੀ ਹੋਗੀ ਨਾ ਨਹੀਂ ਕਾਰਵਾਈ ਹੋਊਗੀ ਸਾਨੂੰ ਕੀ ਕਰ ਜੇ ਸੁਣਵਾਈ ਨਹੀਂ ਹੁੰਦੀ ਹੋ ਵੀ ਜਨਾਹ ਹੋਈ ਤਾਂ ਪਦਵਾਰਾ ਪ੍ਰੈਸ ਕਾਨਫਰੈਂਸ ਕਰਵਾਉਣੀ ਇੱਕ ਨਿੱਕੀ ਗੱਲ ਹੈ ਕਿਉਂਕਿ ਇਹ ਪਹਿਲਾਂ ਵੀ ਐਡਵਾਈਜ਼ਰ ਜਿਹੜੇ ਸੀਗੇ ਲੱਗਦੇ ਹੁੰਦੇ ਸੀ ਦਿੱਲੀ ਤੋਂ ਇਹ ਉਹਨਾਂ ਨੂੰ ਫਿਰ ਜਿਵੇਂ ਪੱਖਦੇ ਸੀ ਆਪਦੇ ਧੂਰ ਤੋਂ ਰਹਦੇ ਸੀ ਜੰਦਰ ਵਾਲੀ ਦਾ ਮੈਂ ਹੁਣ ਵੀ ਜਿਵੇਂ ਇੱਥੇ ਇਸ਼ਾਰ ਪਰ ਲਾਏ ਹੋਏ ਆ ਪਤਾ ਲੱਗਿਆ ਕਿ ਉਹ ਇਸ਼ਾਰ ਪਰ 20 ਪਾਰਟੀ ਦੇ ਤੋਂ ਪੈਟਰੋਲ ਕਰਦੇ ਜਿਹੜੇ ਹੁਣ ਮੌਜੂਦਾ ਇੱਥੇ ਉਜਵਲ ਠਾਕਰ ਲੱਗੇ ਹੋਏ ਸੀਗੇ ਇਸ਼ਾਰ ਪਰ ਉਹ ਵੀ ਇਹ ਤਾਂ ਦੇਖ ਰਹੇ ਸੀਗੇ ਪੁਲੀਸ ਸਾਹਿਬ ਦੇ ਦੇਖਾ ਉਹਨਾਂ ਨੂੰ ਵੀ ਸੂਤਰਾ ਤੋਂ ਉਹਨੇ ਪਤਾ ਲੱਗਿਆ ਕਿ ਉਹਨਾਂ ਨੂੰ ਇਹ ਤੋਂ ਬੈਕ ਕਰਦੇ ਜਿਸ ਦਾ ਤੁਸੀਂ ਅਲਿਗੇਸ਼ਨ ਲਾ ਰਹੇ ਫਟਾ ਖਾਂਚਾ ਹੀ ਸਾਰਾ ਜਿਹੜਾ ਆਪਾਂ ਕਹਿ ਦਈਏ ਜਿਹੜਾ ਸਟਰਕਚਰ ਹੈ ਉਹ ਖਰਾਬ ਐ ਜੀ ਆਪਾਂ ਕਹਿ ਰਹੇ ਹਾਂ ਸਟਰਕਚਰ ਹੋਈ ਜਾਂਦੀ ਹੈ ਦੇਖੋ ਇਹ ਕੀ ਹੈ ਕਿ ਕਨਫਰੰਸਾਂ ਨਹੀਂ ਕਰ ਰਹੇ ਯਕੀਨ ਹੈ ਤੁਹਾਨੂੰ ਵਾਸਤੇ ਮੀਡੀਆ ਦੇ ਰੱਖਣ ਵਾਸਤੇ ਸਮਝ ਪਹੇਈ ਸੀ ਨਾ ਇਹ ਤਾਂ ਗੱਲ ਬੰਦ ਹੋ ਗਈ ਕੁਝ ਬੰਦਾ ਕਰਕੇ ਕਮੀ ਹੈਗੀ ਐ ਪਰ ਜੇ ਆਪਾਂ ਸਾਰ ਮੋੜਾਂਗੇ ਉਹ ਨਹੀਂ ਹੈਗਾ ਕਿ ਸਾਰਾ ਜਿਹੜਾ ਵੀ ਮੰਤਰੀ ਵੀ ਜਦੋਂ ਆਪਣੇ ਪਾਸੇ ਕੀਤੇ ਵਾ ਮੇਰੇ ਪਾਸੇ ਕੀਤੇ ਵਾ ਉਹ ਤਾਂ ਸੁਰੱਖਿਆ ਵੈਸੇ ਐਪਲੀਕੇਸ਼ਨ ਤੇ ਦੇ ਦੇਣੀ ਚਾਹੀਦੀ ਕਿਸੇ মিডিਆ ਸਾਹਮਣੇ ਨਹੀਂ ਆਉਣਾ ਉਹ ਮੀਡੀਆ ਦਾ ਹਸਾਰਾ ਜਾਂ ਆਪਾਂ ਕਹਿੰਦੇ ਇਹ ਸੁਣੋ ਉਹ ਤਾਂ ਸ਼ੱਕ ਰਹੇਗਾ ਵੀ ਕਾਰਨ ਇਹ ਹੁੰਦਾ ਹੀ ਹੈ ਜੀ ਇਹ ਕੋਈ ਜਦੋਂ ਵੀ ਬੰਦੇ ਨਾਲ ਕਿਸੇ ਤੁਸੀਂ ਏਡੇ ਪਾਵਰਫੁੱਲ ਬੰਦੇ ਨਾਲ ਲੜੋਗੇ ਠੀਕ ਹੈ ਤੇ ਤੋਲਮਾਂ ਹੋਣਗੀਆਂ ਨਹੀਂ ਵਰਕਰ ਤਾਂ ਉਹ ਵੀ ਸੀ ਅੱਜ ਪਾਵਰਫੁੱਲ ਕਿਵੇਂ ਹੋ ਗਿਆ ਉਹ ਬਸ ਹੋ ਜਾਂਦਾ ਜੀ ਕਿਉਂਕਿ ਕਈ ਕਈ ਪਤਾ ਕੀ ਕਈ ਜਿਹੜੇ ਬੰਦੇ ਆ ਉਹ ਗਲਤ ਤਰੀਕੇ ਅਪਣਾ ਕੇ ਨਾ ਪਾਵਰ ਲੈ ਲੈਂਦੇ ਆ ਪਰ ਜਿਹੜੇ ਗਲਤ ਤਰੀਕੇ ਅਪਣਾ ਕੇ ਲਈ ਹੋਈ ਪਾਵਰ ਬਹੁਤ ਲੰਮਾ ਸਮਾਂ ਨਹੀਂ ਚੱਲਦੀ ਇਹ ਭਗਵਾਨ ਸਿਮ ਮਾਨ ਦੀ ਸਰਕਾਰ ਹੈ ਸਾਨੂੰ ਪੂਰਨ ਯਕੀਨ ਹੈ ਕਿ ਸਾਨੂੰ ਇਨਸਾਫ ਮਿਲੇਗਾ ਉਸ ਵੇਲੇ ਠਾਕੁਰ ਨਾਲ ਗੱਲ ਕਰਦੇ ਆ ਤੇ ਉਸ ਵੇਲੇ ਠਾਕੁਰ ਫੋਨ ਨਹੀਂ ਕੱਟਾ ਫੋਨ ਚੱਕਦਾ ਨਹੀਂ ਕੱਟ ਦਿੰਦਾ ਉਹਦੇ ਬਾਰੇ ਕੀ ਕਹੋਗੇ ਉਹ ਤਾਂ ਜੀ ਉਹਨਾਂ ਨੂੰ ਪੁੱਛੋ ਤੁਸੀਂ ਉਹ ਫੋਨ ਹੀ ਚੱਕਦਾ ਕੱਟਦਾ ਪਰ ਤੁਸੀਂ ਮੇਰਾ YouTube ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਖਬਰ ਪੰਜਾਬ ਦੀ ਨੂੰ ਤਾਂ ਤੁਸੀਂ ਸਬਸਕ੍ਰਾਈਬ ਕਰ ਲਓ ਤੇ ਅਗਰ ਤੁਸੀਂ ਮੇਰੇ Facebook ਪੇਜ ਨੂੰ ਪੇਜ ਨੂੰ ਲੈਗ ਨਹੀਂ ਕੀਤਾ ਕਵਰ ਪੰਜਾਬ ਦੀਆਂ ਤਾਂ ਅਸੀਂ ਉਸ ਉਸ ਪੇਜ ਨੂੰ ਲਾਈਕ ਕਰ ਲਓ ਤਾਂ ਜੋ ਸਾਨੂੰ ਇਹ ਅਸੀਂ ਇਸ ਤਰ੍ਹਾਂ ਦੀਆਂ ਖਬਰਾਂ ਹੋਰ ਵੀ ਇਸ ਤਰ੍ਹਾਂ ਦੀਆਂ ਸਾਰੀਆਂ ਖਬਰਾਂ ਸੋਰੀ ਤੱਕ ਅਸੀਂ ਲੈ ਕੇ ਆਉਂਦੇ ਰਹੀਏ